ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਦੇ ਪ੍ਰਧਾਨ ਕਰਮਜੀਤ ਸਿੰਘ ਦੀ ਅਗਵਾਈ ਦੇ ਵਿੱਚ ਨੌਜਵਾਨੀ ਨੂੰ ਬਚਾਉਣ ਅਤੇ ਖੇਡਾਂ ਵੱਲ ਪ੍ਰੇਰਿਤ ਕਰਨ ਦੀ ਮੁਹਿੰਮ ਦੇ ਤਹਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਜਨਮ ਦਿਵਸ ਨੂੰ ਸਮਰਪਿਤ fifth All India Baba Fateh Singh Football Cup ਦਾ POSTER ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਅਤੇ ਉੱਘੇ ਸਮਾਜ ਸੇਵਕ ਜਗਦੀਪ ਸਿੰਘ ਗੁਰਾਇਆ ਦੇ ਵੱਲੋਂ ਸਾਂਝੇ ਤੌਰ ਤੇ ਜਾਰੀ ਕੀਤਾ ਗਿਆ। ਕੋਚ ਸਤਵੀਰ ਸਿੰਘ ਨੇ ਦੱਸਿਆ ਕਿ fifth All India Baba Fateh Singh Under ਸਤਾਰਾਂ ਸਾਲ ਫੁੱਟਬਾਲ ਕੱਪ ਦੋ ਹਜ਼ਾਰ ਪੱਚੀ ਸਰਪ੍ਰਸਤ ਸਰਦਾਰ ਕਰਮਜੀਤ ਸਿੰਘ ਢਿੱਲੋਂ ਦੀ ਸਰਪ੍ਰਸਤੀ ਹੇਠ ਮਾਤਾ ਸੁੰਦਰੀ ਸਕੂਲ ਅਤੇਵਾਲੀ ਵਿਖੇ ਪੰਜ ਰੋਜ਼ਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦਾ ਅੱਜ ਵਿਧਾਇਕ ਐਡਵੋਕੇਟ ਸਰਦਾਰ ਲਖਵੀਰ ਸਿੰਘ ਰਾਏ ਅਤੇ ਜਗਦੀਪ ਸਿੰਘ ਗੁਰਾਇਆ ਦੇ ਵੱਲੋਂ POSTER ਜਾਰੀ ਕੀਤਾ ਗਿਆ, ਜੋ ਕਿ ਦਸ ਦਸੰਬਰ ਤੋਂ ਚੌਦਾਂ ਦਸੰਬਰ ਤੱਕ ਕਰਵਾਇਆ ਜਾ ਰਿਹਾ ਹੈ।
ਅ, ਸ਼ਹੀਦਾਂ ਦੀ ਮਹਾਨ ਧਰਤੀ ਤੇ ਬਾਬਾ ਫਤਿਹ ਸਿੰਘ ਜੀ, ਜੋ ਸਾਡੇ ਛੋਟੇ ਸਾਹਿਬਜ਼ਾਦੇ ਆ, ਉਹਨਾਂ ਨੂੰ ਸਮਰਪਿਤ, ਉਹਨਾਂ ਨੂੰ ਡੈਡੀਕੇਸ਼ਨ ਲਈ dedicated All India football Baba Fateh Singh Football Cup Under seventeen ਜੋ ਹੁੰਦਾ ਹੈ, ਇਹ ਸਭ ਤੋਂ ਪਹਿਲਾਂ ਮੈਂ ਸਾਡੇ ਸਾਰੇ ਜਿਹੜੇ ਕਲੱਬ ਦੇ ਅਹੁਦੇਦਾਰ ਸਾਹਿਬਾਨ ਆ, ਉਹਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਵੱਡਾ ਇੰਡੀਆ ਲੈਵਲ ਦਾ ਫੁੱਟਬਾਲ ਕੱਪ ਕਰਾਉਂਦੇ ਆ ਔਰ ਸਾਰੇ ਇੰਡੀਆ ਚੋਂ ਵੱਖ-ਵੱਖ ਸਾਡੇ ਜਿਹੜੀ ਸਟੇਟ ਆ, ਉੱਥੋਂ ਜਿਹੜੀਆਂ ਟੀਮਾਂ ਆਉਂਦੀਆਂ ਨੇ। ਔਰ ਜਿਹੜਾ ਇਨਾਮ ਵੀ ਹੈ, ਸਾਡੇ ਜਿਹੜੇ ਕਲੱਬ ਦੇ ਸਾਰੇ ਸਤਿਕਾਰਯੋਗ ਸਾਥੀ ਖੜੇ ਨੇ, ਪ੍ਰਧਾਨ ਜੀ, ਉਹਨਾਂ ਦੇ ਵੱਡਾ ਇਨਾਮ ਹੈ ਇੱਕ ਲੱਖ ਦਸ ਹਜ਼ਾਰ, ਸੈਕੰਡ ਇਨਾਮ ਹੈ ਜਿਹੜਾ ਇਕਹੱਤਰ ਹਜ਼ਾਰ। ਸੋ ਇਹ ਇਨਾਮ ਵੀ ਮੈਂ ਅਹ, ਕਹਿ ਸਕਦਾ ਕਿ ਫੁੱਟਬਾਲ ਕੱਪ ਦਾ ਅੰਡਰ ਸਤਾਰਾਂ ਪੰਜਾਬ ਦਾ ਸਭ ਤੋਂ ਅ, ਜ਼ਿਆਦਾ ਇੰਡੀਆ ਦੇ ਵਿੱਚ ਹੋਊਗਾ। ਸੋ ਸਾਰੇ ਸਾਥੀਆਂ ਦਾ ਧੰਨਵਾਦ। ਬਾਬਾ ਫਤਿਹ ਸਿੰਘ ਨੂੰ ਜਿਹੜਾ ਸਮਰਪਿਤ ਹੈ ਇਹ ਕੱਪ ਹੈ, ਫੁੱਟਬਾਲ ਕੱਪ, ਔਰ ਅਸੀਂ ਜਿਹੜਾ ਉਹ ਗਰਾਊਂਡ ਹੈ, ਡੇ ਬਾਈ ਡੇ ਅਸੀਂ ਦੇਖਿਆ ਕਿ ਉਹ ਉਹਦੀ ਅਸੀਂ ਇੰਪਰੂਵਮੈਂਟ ਕਰਾਈ ਹੈ। ਬਹੁਤ ਵਧੀਆ ਹੁਣ ਇਹ ਜਿਹੜਾ ਬਣ ਗਿਆ, ਸਾਰੀ ਸਹੂਲਤਾਂ ਉੱਥੇ ਮੌਜੂਦ ਨੇ। ਔਰ ਉੱਥੇ ਨਾਲ ਦੀ ਨਾਲ ਇੱਕ ਵਧੀਆ ਕੰਮ ਜਿਹੜੇ ਸਾਡੇ ਕਲੱਬ ਵਾਲੇ ਵੀਰ ਕਰਾਇਆ, ਦਸਤਾਰ ਕੰਪੀਟੀਸ਼ਨ ਕਰਾ ਰਹੇ ਨੇ, ਉਹ ਵੀ ਮੈਂ ਇਹਨਾਂ ਨੂੰ ਅ, ਮੁਬਾਰਕਬਾਦ ਦਿੰਦਾ ਕਿ ਜਿੱਥੇ ਸਾਡੇ ਨੌਜਵਾਨ ਅ, ਖੇਡਾਂ ਵੱਲ ਜੁੜਦੇ ਆ, ਉੱਥੇ ਦਸਤਾਰ ਕੰਪੀਟੀਸ਼ਨ ਕਰਵਾ ਕੇ ਇਹਨਾਂ ਨੇ ਆਪਣੇ ਸੱਭਿਆਚਾਰ ਨਾਲ ਜੋੜਿਆ। ਅ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜੋ ਪੰਜਾਬ ਦੇ ਸੀਐਮ ਹੈ, ਉਹਨਾਂ ਦਾ ਇੱਕ ਸੁਪਨਾ ਹੈ ਕਿ ਪੰਜਾਬ ਰੰਗਲਾ ਬਣੇ। ਉਹ ਰੰਗਲਾ ਤਾਂ ਹੀ ਬਣ ਸਕਦਾ ਹੈ ਜੇ ਸਾਡੇ ਜਿਹੜੇ ਨੌਜਵਾਨ ਹੈ ਉਸ ਗਰਾਊਂਡ ਦੇ ਵਿੱਚ ਆਉਣ, ਆਪਣੀਆਂ ਸਪੋਰਟਸ ਨੂੰ ਅਪਣਾਉਣ ਅਤੇ ਨਾਲ ਦੀ ਨਾਲ ਜਿਹੜਾ ਸੱਭਿਆਚਾਰ ਹੈ ਆਪਣਾ, ਉਹਨੂੰ ਅਪਣਾਉਣ, ਤਾਂ ਹੀ ਅਸੀਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਫਿਫਥ ਜੋ All India Baba Fateh Singh Football Cup Under seventeen ਦਾ, ਉਸ ਦਾ ਰਸਮੀ ਜੋ POSTER ਹੈ, ਅੱਜ ਐਡਵੋਕੇਟ ਲਖਵੀਰ ਸਿੰਘ ਰਾਏ ਜੀ ਤੋਂ ਅਸੀਂ ਸਾਡੀ ਮਤਲਬ ਅੱਜ ਦੀ ਸ਼ੁਰੂਆਤ ਹੋ ਚੁੱਕੀ ਹੈ। ਸੋ ਇੱਕ ਸਾਡਾ ਜੋ ਫਸਟ ਪ੍ਰਾਈਜ਼ ਹੈ ਇਸ ਦਾ ਇੱਕ ਲੱਖ ਗਿਆਰਾਂ ਹਜ਼ਾਰ ਰੁਪਇਆ ਤੇ ਸੈਕੰਡ ਪ੍ਰਾਈਜ਼ ਇਕਹੱਤਰ ਹਜ਼ਾਰ ਰੁਪਇਆ, ਤੇ ਇਸ ਦੇ ਨਾਲ ਨਾਲ ਟੂਰਨਾਮੈਂਟ ਦੇ ਵਿੱਚ ਜੋ ਦਸਤਾਰ ਮੁਕਾਬਲੇ ਵੀ ਕਰਵਾਏ ਜਾਣੇ ਆ ਲੜਕੇ ਤੇ ਲੜਕੀਆਂ ਦੇ।
ਕਿੱਥੇ ਹੋਣਗੇ, ਕਿੰਨੀ ਤਰੀਕ ਤੋਂ ਹੋਣਗੇ?
ਇਹ ਦਸ ਦਸੰਬਰ ਤੋਂ ਚੌਦਾਂ ਦਸੰਬਰ ਤੱਕ ਮਾਤਾ ਸੁੰਦਰੀ ਸਕੂਲ ਦੇ ਵਿੱਚ ਕਰਵਾਏ ਜਾਣਗੇ।
ਕਿੱਥੋਂ ਕਿੱਥੋਂ ਟੀਮਾਂ ਆ ਰਹੀਆਂ ਜੀ?
ਟੀਮਾਂ ਸਰ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਤੋਂ ਮਤਲਬ ਟੀਮਾਂ ਆ ਰਹੀਆਂ ਨੇ।
ਕਿੰਨੇ ਕੁ ਬੱਚੇ ਵਿੱਚ ਕੰਮ ਕਰ ਰਹੇ ਨੇ?
ਇਹਦੇ ਵਿੱਚ ਪੰਜ ਸੌ ਬੱਚਾ ਪਾਰਟੀਸਪੇਟ ਕਰ ਰਿਹਾ ਜੀ। ਤੇ
ਇਹਦਾ ਕਰਾਉਣ ਦਾ ਮੁੱਖ ਮਕਸਦ ਕੀ ਹੈ?
ਇਹਦਾ ਮੁੱਖ ਮਕਸਦ ਇਹੀ ਹੈ ਜੀ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੋੜਨਾ, ਇਹੀ ਸਾਡਾ ਮੁੱਖ ਮਕਸਦ ਹੈ। ਤੇ ਸਾਡੇ ਨਾਲ ਸਾਡੀ ਪੂਰੀ ਮੈਨੇਜਮੈਂਟ ਕਮੇਟੀ ਦੇ ਸਾਰੇ ਮੈਂਬਰ ਵੀ ਨਾਲ ਆਏ ਹੋਏ ਨੇ ਸਾਰੇ, ਠੀਕ ਹੈ ਜੀ। ਤੇ ਸਾਡੇ ਜੋ ਐਨ ਆਰ ਆਈ ਵੀਰ ਹੈ ਜੋ ਸਾਨੂੰ ਬਾਹਰੋਂ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ, ਸੋ ਉਹਨਾਂ ਦਾ ਵੀ ਇਸ ਟੂਰਨਾਮੈਂਟ ਨੂੰ ਕਰਾਉਣ ਦੇ ਵਿੱਚ ਬਹੁਤ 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 ਵੱਡਾ ਮਤਲਬ ਸਹਿਯੋਗ ਹੈ।
ਇਸ ਤੋਂ ਪਹਿਲਾਂ ਵੀ ਤੁਸੀਂ ਪ੍ਰੋਗਰਾਮ ਕਰਾ ਰਹੇ ਹੋ ਬੱਚਿਆਂ ਨੂੰ ਲੈ ਕੇ?
ਇਸ ਤੋਂ ਪਹਿਲਾਂ ਅਸੀਂ ਛੋਟੇ ਬੱਚਿਆਂ ਦਾ ਕਰਾਉਂਦੇ ਸੀ, ਸੱਤ ਸਾਲ ਤੋਂ ਲੈ ਕੇ ਬਾਰਾਂ ਤੇਰਾਂ ਸਾਲ ਤੱਕ ਦੇ ਬੱਚੇ ਇਸ ਦੇ ਵਿੱਚ ਖੇਡਦੇ ਆ। ਮਤਲਬ ਉਹ ਵੀ ਇੱਕ ਵਧੀਆ ਉਪਰਾਲਾ ਚਲੋ ਆ ਸਾਡੇ ਸਾਰੇ ਵੀਰ ਭਰਾਵਾਂ ਦੇ ਨਾਲ ਇਹ ਚੱਲਦਾ ਸਿਸਟਮ।
ਠੀਕ ਹੈ।
ਅਸੀਂ ਨਾ ਇੱਕ ਅ, ਬਾਬਾ ਫਤਿਹ ਸਿੰਘ ਦੇ ਨਾਮ ਤੇ ਅਕੈਡਮੀ ਹੈ ਤੇ ਦਸੰਬਰ 'ਚ ਦਸ ਦਸੰਬਰ ਨੂੰ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ ਫੁੱਟਬਾਲ ਦਾ। ਸਾਡਾ ਮੇਨ ਮਕਸਦ ਹੈ ਵੀ ਜਿਹੜੇ ਸਾਡੇ ਬੱਚੇ ਨੇ, ਉਹ ਮੋਬਾਈਲਾਂ ਚੋਂ ਨਿਕਲ ਕੇ ਗਰਾਊਂਡ ਨਾਲ ਜੁੜਨ। ਤਾਂ ਅਸੀਂ ਸਾਰੀ ਟੀਮ ਅ, ਇਸ ਟੂਰਨਾਮੈਂਟ ਨੂੰ ਸਕਸੈਸ ਬਣਾਉਣ ਲਈ ਤੇ ਬੱਚਿਆਂ ਨੂੰ ਗਰਾਊਂਡ ਨਾਲ ਜੋੜਨ ਜੋੜਨ ਲਈ ਅ, ਪੂਰਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਤੇ ਪਹਿਲੀ ਵਾਰ ਸਰ ਪੱਗਾਂ ਦੇ ਮੁਕਾਬਲੇ ਵੀ ਕਰਾਏ, ਦਸਤਾਰਬੰਦੀ ਮੁਕਾਬਲੇ ਕਰਾ ਰਹੇ ਹੋ, ਉਹਦੇ ਬਾਰੇ ਕੀ?
ਹਾਂਜੀ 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 ਹਾਂਜੀ। ਜਿੱਦਾਂ ਬਾਬਾ ਫਤਿਹ ਸਿੰਘ ਦੇ ਨਾਮ ਤੇ ਟੂਰਨਾਮੈਂਟ ਹੋ ਰਿਹਾ, ਤਾਂ ਅਸੀਂ ਕਹਿੰਦੇ ਆ ਵੀ ਬੱਚੇ ਸਿ- ਅਹ ਸਿੱਖੀ ਨਾਲ ਵੀ ਜੁੜਨ, ਕਿਤੇ ਪ੍ਰਮਾਤਮਾ ਕਿਰਪਾ ਕਰੇ ਅਸੀਂ ਵੀ ਜੁੜ ਜਾਈਏ, ਤਾਂ ਕਰਕੇ।
ਇਹ ਜਿਹੜਾ ਫੁੱਟਬਾਲ ਕਲੱਬ ਹੈ, ਇਹ ਬਹੁਤ ਵਧੀਆ ਹੋ ਰਿਹਾ ਸਾਡੇ ਮਾਤਾ ਸੁੰਦਰੀ ਸਕੂਲ ਦੇ ਵਿੱਚ। ਇਹਦੇ ਵਿੱਚ ਸਾਡੇ ਜਿੰਨੇ ਐਨ ਆਰ ਆਈ ਭਰਾ ਨੇ, ਹੋਰ ਸਾਡੇ ਜਿੰਨੇ ਕਮੇਟੀ ਦੇ ਮੈਂਬਰ ਨੇ, ਉਰੇ ਸਾਡੇ ਮੈਂਬਰ ਨੇ ਸਾਰੇ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਉਹਨਾਂ ਦਾ ਵੱਧ ਸਹਿਯੋਗ ਹੈ ਸਾਡੇ ਨਾਲ। ਜਿਹੜੇ ਸਾਡੇ ਭਰਾ ਇੱਥੇ ਰਹਿੰਦੇ ਆ, ਅਸੀਂ ਵੀ ਬਾਹਰ ਰਹਿੰਦੇ ਹਾਂ, ਜਿੰਨਾ ਚ ਸਾਨੂੰ ਹੁੰਦਾ ਅਸੀਂ ਆਪਣਾ ਟਾਈਮ ਕੱਢ ਕੇ ਬਾਹਰੋਂ ਆਉਂਦੇ ਹਾਂ। ਹੁਣ ਸਾਨੂੰ ਬਹੁਤ ਖੁਸ਼ੀ ਹੈ ਕਿਉਂਕਿ ਜੋ ਅਸੀਂ ਪੰਜਵਾਂ ਫੁੱਟਬਾਲ ਕੱਪ ਕਰਾ ਰਹੇ ਹਾਂ, ਇਹ ਸਾਡੀ ਮੈਨੇਜਮੈਂਟ ਕਮੇਟੀ, ਜਿੰਨੇ ਵੀ ਮੈਂਬਰ ਅਹੁਦੇਦਾਰ ਸਾਹਿਬਾਨ ਨੇ ਸਾਰੇ ਨੇ, ਉਹਨਾਂ ਦਾ ਇਸ ਕੱਪ 'ਚ ਬਹੁਤ ਵੱਡਾ ਸਹਿਯੋਗ ਹੈ। ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।